ਹੁਣ ਸਾਰੇ ਪਰਦੇ ਚੱਕੇ ਜਾਣਗੇ ਕਿ ਇਹ ਸਿਰਫ ਤਿੰਨ ਸੌ ਅਠਾਈ ਸਰੂਪ ਹੀ ਸੀ। ਨਹੀਂ, ਤਿੰਨ ਸੌ ਅਠਾਈ ਸਰੂਪਾਂ ਦਾ ਰੌਲਾ ਪੈ ਰਿਹਾ ਹੈ, ਇਹ ਤਾਂ ਗਿਣਤੀ ਹਜ਼ਾਰਾਂ 'ਚ ਜਾਏਗੀ। ਰਘੂਜੀਤ ਸਿੰਘ ਵਿਰਕ, ਸੁਖਬੀਰ ਸਿੰਘ ਬਾਦਲ, ਸਤਿੰਦਰ ਕੋਹਲੀ, ਹਰਜਿੰਦਰ ਸਿੰਘ ਧਾਮੀ, ਇਹਨਾਂ ਦਾ ਤਾਂ ਲਾਜ਼ਮੀ ਇਹਨਾਂ ਨੂੰ ਤਲਬ ਕਰਨਾ ਹੀ ਪੈਣਾ, ਕਿਉਂਕਿ ਸਾਰੀ ਗੱਲ ਇਹਨਾਂ ਤੋਂ ਅੱਗੇ ਚੱਲਦੀ। ਪਰ ਈਸਰ ਸਿੰਘ ਐਡਵੋਕੇਟ ਦੀ ਜਿਹੜੀ ਜਾਂਚ ਸੀ, ਉਹ ਇਹ ਨਹੀਂ ਦੱਸਦੀ ਕਿ ਉਹ ਸਰੂਪ ਗਏ ਕਿੱਥੇ। ਤਿੰਨ ਸੌ ਅਠਾਈ ਨਹੀਂ, ਉਹਨਾਂ ਦੀ ਗਿਣਤੀ ਡੇਢ ਦੁੱਗਣੀ ਵੀ ਹੋ ਸਕਦੀ ਹੈ। ਉਹ ਸਰੂਪ ਗਏ ਕਿੱਥੇ, ਕਦੋਂ ਗਏ? ਕੀ ਈਸਰ ਸਿੰਘ ਦੀ ਕਮੇਟੀ ਉੱਥੇ ਪੜਤਾਲ ਕਰਨ ਗਈ? ਨਹੀਂ ਗਈ। ਫਿਰ ਇਹ ਬੇਅਦਬੀ ਨਹੀਂ ਤਾਂ ਹੋਰ ਕੀ ਹੈ? ਅਗਰ ਸੋਸ਼ਲ ਮੀਡੀਆ ਨੇ ਇਹ ਗੱਲ ਹੋਰ ਚੁੱਕ ਲਈ ਤਾਂ ਸ਼੍ਰੋਮਣੀ ਕਮੇਟੀ ਨੂੰ ਮਜਬੂਰ ਹੋਣਾ ਪਵੇਗਾ ਪ੍ਰਵਾਜ ਮੀਡੀਆ ਬੰਦ ਕਰਨ ਲਈ, ਭਾਵੇਂ ਉਹ ਸੁਖਬੀਰ ਬਾਦਲ ਦਾ ਇਹਨਾਂ ਦੇ ਜਿੰਨਾ ਮਰਜ਼ੀ ਕਬਜ਼ਾ ਹੋਵੇ, ਤੇ ਸ਼੍ਰੋਮਣੀ ਕਮੇਟੀ ਨੂੰ ਸੰਗਤਾਂ ਸਾਹਮਣੇ ਇਹ ਵਾਅਦਾ ਕਰਨਾ ਪਵੇਗਾ ਕਿ ਉਹ ਜਲਦੀ ਤੋਂ ਜਲਦੀ ਆਪਣਾ ਚੈਨਲ ਚਲਾਏ। ਧਾਮੀ ਜਿੰਨਾ ਮਰਜ਼ੀ ਸ਼ੋਰ ਮਚਾਈ ਜਾ, ਧਰਮ 'ਚ ਦਖਲਅੰਦਾਜ਼ੀ ਹੈ। ਓਏ ਤੁਸੀਂ ਧਰਮ 'ਚ ਗੰਦ ਪਾਈ ਜਾਵੋ ਤੇ ਤੁਹਾਨੂੰ ਕੋਈ ਗ੍ਰਿਫਤਾਰ ਵੀ ਨਾ ਕਰੇ। ਬੜਾ ਸ਼ੋਰ ਮਚਾ ਰਿਹਾ ਧਾਮੀ। ਗੜਗੱਜ ਸਾਹਿਬ ਦੇ ਬਿਆਨ ਵੀ ਆ ਰਹੇ ਨੇ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ, ਇਹ ਦਖਲਅੰਦਾਜ਼ੀ ਹੈ। ਕਿਉਂ ਜੀ, ਦੋਸ਼ੀਆਂ ਨੂੰ ਫੜਨਾ ਦਖਲਅੰਦਾਜ਼ੀ ਹੈ? ਇਹ ਧਰਮ 'ਚ ਦਖਲਅੰਦਾਜ਼ੀ ਕਿਵੇਂ ਹੋਈ? ਵਿਸ਼ਵ ਭਰ ਵਿੱਚ ਬੈਠੇ dard e - qaum channel ਦੇ ਸਤਿਕਾਰਯੋਗ ਦਰਸ਼ਕਾਂ ਨੂੰ ਨਿਰੰਜਨ ਸਿੰਘ ਪ੍ਰੇਮੀ ਵੱਲੋਂ ਸਤਿ ਸ਼੍ਰੀ ਅਕਾਲ ਜੀ ਆਇਆਂ ਨੂੰ। ਤਿੰਨ ਸੌ ਅਠਾਈ ਲਾਪਤਾ ਪਾਵਨ ਸਰੂਪਾਂ ਬਾਰੇ ਪੁਲਿਸ ਅਧਿਕਾਰੀਆਂ ਵੱਲੋਂ ਜੋ ਜਾਂਚ ਤਨਦੇਹੀ ਨਾਲ ਕੀਤੀ ਜਾ ਰਹੀ ਹੈ, ਉਹ ਸਹੀ ਰਸਤੇ ਤੇ ਜਾ ਰਹੀ ਹੈ, ਕਿਉਂਕਿ ਬਾਦਲਾਂ ਦੇ ਰਿਸ਼ਤੇਦਾਰ ਸਤਿੰਦਰ ਕੋਹਲੀ ਤੋਂ ਬਾਅਦ ਦੂਜੀ ਗ੍ਰਿਫਤਾਰੀ ਜੋ ਹੋਈ ਹੈ, ਉਹ ਅਸਲ ਪੁਆੜੇ ਦੀ ਜੜ ਉਹੀ ਹੈ ਜਿਹਨੂੰ ਪੁਲਿਸ ਨੇ ਸਤਿੰਦਰ ਕੋਹਲੀ ਤੋਂ ਬਾਅਦ ਗ੍ਰਿਫਤਾਰ ਕੀਤਾ ਹੈ। ਸ਼੍ਰੋਮਣੀ ਕਮੇਟੀ ਦੇ ਦਾ ਸੁਪਰਵਾਈਜ਼ਰ, ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਜੋ ਪਾਵਨ ਸਰੂਪ ਜਿੱਥੇ ਪ੍ਰਕਾਸ਼ਿਤ ਹੁੰਦੇ ਹਨ, ਉਸ ਵਿਭਾਗ ਦਾ ਸੁਪਰਵਾਈਜ਼ਰ ਕਮਲਜੀਤ ਨੂੰ ਵੀ ਜਾਂਚ ਅਧਿਕਾਰੀਆਂ ਨੇ ਗ੍ਰਿਫਤਾਰ ਕਰ ਲਿਆ ਹੈ। ਹੁਣ ਸਾਰਿਆਂ ਦੇ ਪੋਤੜੇ ਫਰੋਲੇ ਜਾਣਗੇ, ਕਿਉਂਕਿ ਸੋਲਾਂ ਦੋਸ਼ੀਆਂ ਵਿੱਚੋਂ ਤਿੰਨ ਦੋਸ਼ੀ ਤਾਂ ਰੱਬ ਨੂੰ ਪਿਆਰੇ ਹੋ ਗਏ ਨੇ। ਤਿੰਨ ਜਿਹੜੇ ਕਥਿਤ ਦੋਸ਼ੀ ਨੇ, ਜਿਨ੍ਹਾਂ ਵਿੱਚ ਰੂਪ ਸਿੰਘ ਵੀ ਹੈ ਜੋ ਮੁੱਖ ਸਕੱਤਰ ਸੀ, ਉਹ ਬਾਹਰਲੇ ਦੇਸ਼ਾਂ ਵਿੱਚ ਬੈਠੇ ਨੇ ਤੇ ਬਾਕੀ ਬਚਦੇ ਕਥਿਤ ਦੋਸ਼ੀਆਂ ਵਿੱਚੋਂ ਦੋ ਨੂੰ ਸਿੱਟ ਵਾਲਿਆਂ ਨੇ ਗ੍ਰਿਫਤਾਰ ਕਰ ਲਿਆ। ਬਹੁਤੇ ਜਿਹੜੇ ਦੋਸ਼ੀ ਨੇ ਉਹਨਾਂ ਤੋਂ ਜ਼ਿਆਦਾ ਪੁੱਛਣ ਦੀ ਲੋੜ ਨਹੀਂ, ਕਿਉਂਕਿ ਜੋ ਗੜਬੜ ਘੁਟਾਲਾ ਕੀਤਾ ਹੈ ਉਹ ਸਾਰਾ ਸਤਿੰਦਰ ਕੋਹਲੀ ਨੇ ਕੀਤਾ ਹੈ। ਗੁਰੂ ਦੀ ਗੋਲਕ ਨੂੰ ਜੋ ਤੰਗਲੀ ਲਾਈ ਹੈ ਕਰੋੜਾਂ ਰੁਪਈਆਂ ਦੀ, ਉਹ ਸਤਿੰਦਰ ਕੋਹਲੀ ਨੇ ਲਾਈ ਹੈ, ਬਾਦਲਾਂ ਦੇ ਖਾਸ ਬੰਦੇ ਨੇ ਲਾਈ ਹੈ। ਤੇ ਜੋ ਗੜਬੜ ਗੁਰੂ ਮਹਾਰਾਜ ਦੇ ਸਰੂਪਾਂ ਦੀ ਕੀਤੀ ਹੈ, ਹੇਰਾਫੇਰੀ ਕੀਤੀ ਹੈ, ਕਿੱਥੇ ਗਏ ਕਿੱਥੇ ਨਹੀਂ ਗਏ, ਕਿੰਨੇ ਗਏ ਕਿੰਨੇ ਨਹੀਂ ਗਏ, ਉਹਦਾ ਮੁੱਖ ਦੋਸ਼ੀ ਅਸਲ ਵਿੱਚ ਹੈ ਕਮਲਜੀਤ ਸਿੰਘ, ਜੋ ਕਿ ਸਿੱਟ ਵਾਲਿਆਂ ਨੇ ਗ੍ਰਿਫਤਾਰ ਕਰ ਲਿਆ। ਸਿੱਟ ਵਾਲਿਆਂ ਨੇ ਗ੍ਰਿਫਤਾਰ ਕਰ ਲਿਆ। ਹੁਣ ਇਹ ਦੋਨੇ ਦੋਸ਼ੀ ਸਾਰਿਆਂ ਦੇ ਭਾਂਡੇ ਭੰਨਣਗੇ, ਜੋ ਕਿ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਜੋ ਉਸ ਸਮੇਂ ਜਨਰਲ ਸਕੱਤਰ ਸੀ, ਜਿਹਦੀ ਜਾਂਚ ਕਰਨ ਦੀ ਡਿਊਟੀ ਲਾਈ, ਇਹ ਬਾਰ-ਬਾਰ ਕੈਂਸਲ ਕਰ ਜਾਂਚ ਕੈਂਸਲ ਕਰਦਾ ਰਿਹਾ। ਹਰਜਿੰਦਰ ਸਿੰਘ ਧਾਮੀ ਇੱਕ ਵੀ ਬੰਦੇ ਨੂੰ ਸਜ਼ਾ ਨਹੀਂ ਦੇ ਸਕਿਆ। ਸਸਪੈਂਡ ਕਰਨਾ ਕੋਈ ਸਜ਼ਾ ਹੈ? ਸਸਪੈਂਡ ਕਰਕੇ ਸਭ ਬਚ ਗਏ ਦੋਸ਼ੀ, ਅਸਲ ਦੋਸ਼ੀ ਜਿਨ੍ਹਾਂ 'ਚ ਹਰਜਿੰਦਰ ਸਿੰਘ ਧਾਮੀ ਆਉਂਦਾ ਹੈ। ਹੁਣ ਜੋ ਸਿੱਟ ਹੈ, ਜੋ ਪੁਲਿਸ ਦੇ ਉੱਚ ਅਧਿਕਾਰੀ ਨੇ, ਉਹਨਾਂ ਨੂੰ ਸ਼ਾਬਾਸ਼ੀ ਮਿਲਣੀ ਸ਼ੁਰੂ ਹੋ ਗਈ ਹੈ। ਉਹ ਵੀ ਹੌਸਲੇ ਵਿੱਚ ਆ ਗਏ ਨੇ, ਕਿਉਂਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਤਾਂ ਉਹ ਵੀ ਤਾਂ ਸਿੱਖ ਨੇ ਜਿਹੜੇ ਜਾਂਚ ਕਰ ਰਹੇ ਨੇ। ਹੁਣ ਸਾਰੇ ਪਰਦੇ ਚੱਕੇ ਜਾਣਗੇ ਕਿ ਇਹ ਸਿਰਫ ਤਿੰਨ ਸੌ ਅਠਾਈ ਸਰੂਪ ਹੀ ਸੀ। ਨਹੀਂ, ਤਿੰਨ ਸੌ ਅਠਾਈ ਸਰੂਪਾਂ ਤਾਂ ਰੌਲਾ ਪੈ ਰਿਹਾ ਹੈ, ਇਹ ਤਾਂ ਗਿਣਤੀ ਹਜ਼ਾਰਾਂ 'ਚ ਜਾਏਗੀ। ਕਿਵੇਂ ਜਾਏਗੀ ਉਹ ਕਮਲਜੀਤ ਸਿੰਘ ਹੀ ਦੱਸੂਗਾ। ਇਹ ਦੂਜੀ ਗ੍ਰਿਫਤਾਰੀ ਜਦੋਂ ਇਹਨਾਂ ਦਾ ਮੂੰਹ ਖੁਲਾਉਣਗੇ ਜਾਂਚ ਅਧਿਕਾਰੀ, ਤਾਂ ਸੁਖਬੀਰ ਬਾਦਲ ਨੂੰ ਵੀ ਤਲਬ ਕੀਤਾ ਜਾ ਸਕਦਾ ਹੈ, ਕਿਉਂਕਿ ਉਹ ਇਹਨਾਂ ਨਾਲੋਂ ਵੀ ਮੁੱਖ ਦੋਸ਼ੀ ਨਿਕਲੂਗਾ। ਸਤਿੰਦਰ ਕੋਹਲੀ ਨੂੰ ਚਾਰਟਰਡ ਅਕਾਊਂਟ ਨਜਾਇਜ਼ ਤਰੀਕੇ ਨਾਲ ਸੁਖਬੀਰ ਸਿੰਘ ਬਾਦਲ ਨੇ ਲਵਾਇਆ। ਕੰਮ ਉਹਨੇ ਧੇਲੇ ਦਾ ਨਹੀਂ ਕੀਤਾ, ਕੰਮ ਉਹ ਔਰਬਿਟ ਬੱਸਾਂ ਦਾ ਕਰਦਾ ਸੀ ਤੇ ਕੰਮ ਉਹ ਪ੍ਰਵਾਜ ਮੀਡੀਆ ਦਾ ਕਰਦਾ ਸੀ, ਜਿਹੜਾ ਇਹਨਾਂ ਦਾ ਜਿਹੜਾ ਚੈਨਲ ਹੈ ਉਹ ਦਰਬਾਰ ਸਾਹਿਬ ਤੋਂ ਲਾਈਵ ਹੁੰਦਾ ਕੀਰਤਨ ਦਾ ਪ੍ਰਸਾਰਣ ਬਾਹਰ ਕਰਦਾ, ਉਹਦਾ ਦੇਖਦਾ ਸੀ। ਤੇ ਕਰੋੜਾਂ ਰੁਪਈਆ ਦੀ ਸੈਲਰੀ ਸਤਿੰਦਰ ਕੋਹਲੀ ਨੂੰ ਗੁਰੂ ਦੀ ਗੋਲਕ ਚੋਂ ਦਿੱਤੀ ਜਾਂਦੀ ਸੀ। ਹੈ ਨਹੀਂ ਸ਼ਰਮ ਦੀ ਗੱਲ? ਜਿਹੜੇ ਸੈਲਰੀ ਲੈਂਦੇ ਸੀ ਤੇ ਜਿਹੜੇ ਦਿੰਦੇ ਸੀ, ਜਿਨ੍ਹਾਂ ਨੇ ਇਹਨੂੰ ਕੋਹਲੀ ਨੂੰ ਰਖਾਇਆ ਸੀ, ਉਹਨਾਂ ਵਾਸਤੇ ਚੱਪਣੀ 'ਚ ਨੱਕ ਡਬੋ ਕੇ ਮਰ ਜਾਣ ਦੀ ਗੱਲ। ਹੁਣ ਇਸ ਤੋਂ ਬਾਅਦ ਸੁਖਬੀਰ ਬਾਦਲ ਤੋਂ ਬਾਅਦ ਹਰਜਿੰਦਰ ਸਿੰਘ ਧਾਮੀ ਤੇ ਸ਼੍ਰੋਮਣੀ ਕਮੇਟੀ ਦੇ ਸੀਨੀਅਰ ਮੀਤ ਪ੍ਰਧਾਨ ਰਘੂਜੀਤ ਸਿੰਘ ਵਿਰਕ, ਜੋ ਕਿ ਬਾਦਲਾਂ ਦਾ ਨਜ਼ਦੀਕੀ ਹੈ, ਸਤਿੰਦਰ ਕੋਹਲੀ ਵੀ ਬਾਦਲਾਂ ਦਾ ਨਜ਼ਦੀਕੀ, ਰਘੂਜੀਤ ਵਿਰਕ ਵੀ ਬਾਦਲਾਂ ਦਾ ਰਿਸ਼ਤੇਦਾਰ, ਇਹ ਵੀ ਜਿਹਨੇ ਪਹਿਲਾਂ ਜਾਂਚ ਕਰਨੀ ਸੀ ਉਹਦਾ ਮੈਂਬਰ ਸੀ। ਜਦੋਂ ਸਤਿੰਦਰ ਕੋਹਲੀ ਦਾ ਨਾਂ ਆ ਗਿਆ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਤੇ ਰਘੂਜੀਤ ਵਿਰਕ ਨੇ ਉੱਥੇ ਹੀ ਜਾਂਚ ਰੋਕ ਕੇ ਮਿੱਟੀ ਪਾਤੀ। ਹੁਣ ਜਾਂਚ ਚੱਲੂਗੀ, ਹੁਣ ਸੁਖਬੀਰ ਬਾਦਲ ਵੀ ਖਿੱਚਿਆ ਜਾਊਗਾ, ਹੁਣ ਪੀਟੀਸੀ ਇਹ ਤੇ ਵੀ ਅਸਰ ਪਊਗਾ। ਓਏ ਆਪਦੇ ਬਚਾਅ ਲਈ ਤਾਂ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਗਿਆਨੀ ਹਰਪ੍ਰੀਤ ਸਿੰਘ ਦਾ ਉਹ ਸੁਨੇਹਾ, ਉਹ ਵੀਡੀਓ ਸੁਣਾਤੀ ਵੀ ਹਾਂ ਜੀ ਲਾਪਤਾ ਨਹੀਂ ਹੋਏ ਸਰੂਪ। ਤੇ ਗਿਆਨੀ ਹਰਪ੍ਰੀਤ ਸਿੰਘ ਤਾਂ ਇਹ ਵੀ ਕਿਹਾ ਸੀ ਵੀ ਸ਼੍ਰੋਮਣੀ ਕਮੇਟੀ ਆਪਣਾ ਚੈਨਲ ਚਲਾਵੇ। ਗੜਗੱਜ ਸਾਹਿਬ ਉਧਰ ਵੀ ਗੌਰ ਫਰਮਾਓ, ਕਰੋ ਕਿਰਪਾ ਕਿ ਸ਼੍ਰੋਮਣੀ ਕਮੇਟੀ ਆਪਣਾ ਚੈਨਲ ਚਲਾਵੇ, ਨਾ ਕਿ ਪ੍ਰਵਾਜ ਮੀਡੀਆ ਰਾਹੀਂ ਅਰਬਾਂ ਰੁਪਏ ਲੁੱਟੇ ਜਾਣ। ਉਹ ਮੈਨੂੰ ਬਾਹਲਾ ਤਾਂ ਪਤਾ ਨਹੀਂ, ਮੈਂ ਕੋਈ ਗੁਣੀ ਗਿਆਨੀ ਤਾਂ ਹਾਂ ਨਹੀਂ, ਗੁਰਬਾਣੀ 'ਚ ਸ਼ਾਇਦ ਇਹ ਤੁਕ ਹੈ, ਖੇਤੀ ਜਿਨ ਕੀ ਉਜੜੀ ਖਲਵਾਰੇ ਨਹੀਂ ਥਾਂ, ਧਿਰਗ ਤਿੰਨਾਂ ਦਾ ਜੀਵਿਆ ਜੋ ਲਿਖ ਲਿਖ ਵੇਚੈ ਨਾਉ। ਇਹ ਨਾਉ ਵੇਚਦੇ ਨੇ ਪ੍ਰਵਾਜ ਮੀਡੀਆ ਵਾਲੇ, ਨੌ ਵੇਚਦੇ ਨੇ ਸ਼੍ਰੋਮਣੀ ਕਮੇਟੀ ਵਾਲੇ, ਮਦਦ ਕਰਦੇ ਆ ਉਹਨਾਂ ਦੀ, ਤੇ ਫੰਡ ਸ਼੍ਰੋਮਣੀ ਕਮੇਟੀ ਜੋ ਖਰਚ ਹੁੰਦਾ, ਕਮਾਈ ਉਹ ਕਰਦੇ ਨੇ। ਰਘੂਜੀਤ ਸਿੰਘ ਵਿਰਕ, ਸੁਖਬੀਰ ਸਿੰਘ ਬਾਦਲ, ਸਤਿੰਦਰ ਕੋਹਲੀ, ਹਰਜਿੰਦਰ ਸਿੰਘ ਧਾਮੀ, ਇਹਨਾਂ ਦਾ ਤਾਂ ਲਾਜ਼ਮੀ ਇਹਨਾਂ ਨੂੰ ਤਲਬ ਕਰਨਾ ਹੀ ਪੈਣਾ, ਕਿਉਂਕਿ ਸਾਰੀ ਗੱਲ ਇਹਨਾਂ ਤੋਂ ਅੱਗੇ ਚੱਲਦੀ ਹੈ। ਇਹਨਾਂ ਤੋਂ ਇਲਾਵਾ ਸ਼੍ਰੋਮਣੀ ਕਮੇਟੀ ਦੇ ਸਕੱਤਰ, ਮੀਤ ਸਕੱਤਰਾਂ ਦੀ ਜੋ ਦੌੜ ਲੱਗੀ ਹੈ, ਸ਼ਾਇਦ ਭੂਰਾ ਕੋਨਾ ਦਾ ਇੱਕ ਪਤਾ ਨਹੀਂ ਹੋਰ ਇਹੋ ਜਿਹੇ ਨਾਂ ਬਾਟ ਪਾਠ ਇਹੋ ਜਿਹੇ ਕੁਛ ਨਾਂ ਆ ਰਹੇ ਨੇ, ਉਹਨਾਂ ਤੱਕ ਵੀ ਸੇਕ ਪਹੁੰਚੂਗਾ, ਕਿਉਂਕਿ ਉਹ ਵੀ ਕਮਲਜੀਤ ਨੂੰ ਨਾਲ ਰਲ ਮਿਲ ਕੇ ਬਲੈਕਮੇਲ ਕਰਦੇ ਰਹੇ ਨੇ। ਰਘੂਜੀਤ ਵਿਰਕ ਤੇ ਧਾਮੀ ਤੋਂ ਬਿਨਾਂ ਸ਼੍ਰੋਮਣੀ ਕਮੇਟੀ ਦੇ ਹੋਰ ਵੀ ਕਈ ਮੈਂਬਰ ਇਹਦੇ ਚ ਫਸਣਗੇ।
ਹੁਣ ਇਹਨਾਂ ਬਾਦਲ ਕਿਆਂ ਦੇ ਦੇਖ ਲਓ, ਜਿਹੜੇ ਇਹਨਾਂ ਦੇ ਮੈਂਬਰ ਨੇ, ਜਿਹੜੇ ਤੀਹ ਲੱਖ ਮੈਂਬਰ ਨੇ, ਉਹਨਾਂ 'ਚ ਇੱਕ ਸਿਆਲਕਾ ਸਿਆਲਕਾ ਮੈਂਬਰ ਹੈ, ਸ਼੍ਰੋਮਣੀ ਕਮੇਟੀ ਦਾ ਹੀ ਮੈਂਬਰ ਹੈ, ਤੇ ਉਹ ਕੀ ਕਰ ਰਿਹਾ ਹੈ? ਉਹ ਜਿਹਨੇ ਕਰੋੜਾਂ ਰੁਪਈਆ ਸ਼੍ਰੋਮਣੀ ਕਮੇਟੀ ਦਾ ਗੁਰੂ ਕੀ ਗੋਲਕ ਚੋਂ ਖਾਧਾ, ਉਹਦਾ ਬਚਾਅ ਕਰ ਰਿਹਾ ਹੈ। ਵਾਹ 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 ਸਿਆਲਕਾ ਸਾਹਿਬ ਵਾਹ, ਧੰਨ ਹੈ ਗੁਰਸਿੱਖ। ਜਿਵੇਂ ਸਤਿੰਦਰ ਕੋਹਲੀ ਨੇ ਜੋ ਕਿ ਸ਼੍ਰੋਮਣੀ ਕਮੇਟੀ ਦੇ ਲੇਖੇ ਜੋਖੇ ਲਈ ਰੱਖਿਆ ਸੀ, ਕਰੋੜਾਂ ਰੁਪਏ ਉਹਨੇ ਸੈਲਰੀ ਲਈ, ਰਿਪੋਰਟ ਮੁਤਾਬਕ, ਈਸ਼ਰ ਸਿੰਘ ਦੀ ਰਿਪੋਰਟ ਮੁਤਾਬਕ ਉਹਦਾ ਪੱਚੀ ਪਰਸੈਂਟ ਕੰਮ ਹੀ ਹੋਇਆ, ਪਚੱਤਰ ਪਰਸੈਂਟ ਕੰਮ ਉਹਨੇ ਨਹੀਂ ਕੀਤਾ। ਇਸ ਕਰਕੇ ਉਹ ਤੋਂ ਪਚੱਤਰ ਪਰਸੈਂਟ ਰਿਕਵਰੀ ਦਾ ਵੀ ਮਤਾ ਪਾਇਆ ਗਿਆ ਸੀ, ਜਿਹੜਾ ਕਿ ਇਹ ਮਤਾ ਸ਼੍ਰੋਮਣੀ ਕਮੇਟੀ ਨੇ ਹੀ ਪਾ ਕੇ ਫੇਰ ਵਾਪਸ ਲੈ ਲਿਆ, ਕਿਉਂਕਿ ਉਹ 'ਚ ਕੋਹਲੀ ਫਸਦਾ। ਹੁਣ ਉਹ ਰਿਕਵਰੀ ਵੀ ਹੋਊਗੀ, ਜਿਵੇਂ ਉਹਨੇ ਪੱਚੀ ਪਰਸੈਂਟ ਕੀਤੀ ਸੀ ਨਾ। ਈਸ਼ਰ ਸਿੰਘ ਐਡਵੋਕੇਟ ਨੇ ਜਿਹੜੀ ਜਾਂਚ ਕੀਤੀ ਹੈ, ਇਹ ਵੀ ਮੁਕੰਮਲ ਨਹੀਂ ਹੋਈ, ਇਹ ਵੀ ਪਚੱਤਰ ਪਰਸੈਂਟ ਹੀ ਹੋਈ ਸੀ। ਈਸ਼ਰ ਸਿੰਘ ਦੀ ਜਾਂਚ ਇਹ ਇੱਥੋਂ ਤੱਕ ਤਾਂ ਵਧੀਆ ਸਹੀ ਹੈ, ਉਹ ਤੇ ਸ਼ੱਕ ਨਹੀਂ ਕਰਦੇ, ਉਹ ਤਾਂ ਸਹੀ ਹੈ ਕਿ ਇਹ 'ਚ ਗੜਬੜ ਹੋਈ ਹੈ, ਵਿੱਤੀ ਗੜਬੜ ਹੋਈ ਹੈ। ਪਰ ਈਸ਼ਰ ਸਿੰਘ ਐਡਵੋਕੇਟ ਦੀ ਜਿਹੜੀ ਜਾਂਚ ਸੀ ਉਹ ਇਹ ਨਹੀਂ ਦੱਸਦੀ ਕਿ ਉਹ ਸਰੂਪ ਗਏ ਕਿੱਥੇ। ਤਿੰਨ ਸੌ ਅਠਾਈ ਨਹੀਂ, ਉਹਨਾਂ ਦੀ ਗਿਣਤੀ ਡੇਢ ਦੁੱਗਣੀ ਵੀ ਹੋ ਸਕਦੀ ਹੈ। ਉਹ ਸਰੂਪ ਗਏ ਕਿੱਥੇ, ਕਦੋਂ ਗਏ? ਕੀ ਈਸ਼ਰ ਸਿੰਘ ਦੀ ਕਮੇਟੀ ਉੱਥੇ ਪੜਤਾਲ ਕਰਨ ਗਈ? ਨਹੀਂ ਗਈ। ਫਿਰ ਇਹ ਬੇਅਦਬੀ ਨਹੀਂ ਤਾਂ ਹੋਰ ਕੀ ਹੈ? ਇਸ ਕਰਕੇ ਜਿਹੜੀ ਈਸ਼ਰ ਸਿੰਘ ਦੀ ਪਚੱਤਰ ਪਰਸੈਂਟ ਰਿਪੋਰਟ ਹੈ, ਉਹਦੇ ਅੱਗੇ ਜੋ ਸਿੱਟ ਹੈ ਪੁਲਿਸ ਅਧਿਕਾਰੀਆਂ ਦੀ, ਇਹ ਬਾਕੀ ਦੀ ਜਾਂਚ ਵੀ ਕੰਪਲੀਟ ਕਰੂਗੀ। ਤੇ ਇਹਦੇ 'ਚ ਸਹਿਯੋਗ ਕੌਣ ਦੇਊਗਾ? ਸਰਕਾਰੀ ਗਵਾਹ ਬਣਨਾ ਪਊ ਕਮਲਜੀਤ ਸਿੰਘ ਸੁਪਰਵਾਈਜ਼ਰ। ਜਿਹੜੇ ਪਾਵਨ ਸਰੂਪ ਛਾਪੇ ਖਾਨੇ ਚੋਂ ਨਿਕਲਦੇ ਸੀ ਬਾਹਰ ਸਪਲਾਈ ਕਰਨ ਵਾਸਤੇ, ਉਹਨਾਂ ਦੀ ਛੇ ਛੇ ਵਾਰ, ਸੱਤ ਸੱਤ ਵਾਰ ਚੈਕਿੰਗ ਹੁੰਦੀ ਸੀ। ਇੱਥੋਂ ਤੱਕ ਕਿ ਡਰਾਈਵਰ, ਕੰਡਕਟਰ ਜੋ ਨਾਲ ਵਾਲੇ ਨੇ ਜਾਣ ਵਾਲੇ, ਉਹ ਵੀ ਤਸੱਲੀ ਕਰਦੇ ਸੀ। ਪਰ ਇੱਕ ਗੱਲ ਸਾਹਮਣੇ ਹੋਰ ਆਏਗੀ, ਜੇ ਦਸ ਪਾਵਨ ਸਰੂਪ ਛਾਪੇ ਖਾਨੇ ਚੋਂ ਕੱਢੇ ਜਾਂਦੇ ਸੀ ਤਾਂ ਪੰਜ ਜਾਂ ਦਸ ਸਰੂਪ ਐਕਸਟਰਾ ਉਹ ਵੀ ਨਾਲ ਇਸ਼ੂ ਕੀਤੇ ਜਾਂਦੇ ਸੀ, ਲਿਆਏ ਜਾਂਦੇ ਸੀ, ਤਾਂ ਕਿ ਐਮਰਜੈਂਸੀ ਜਾਂ ਲੋੜ ਪੈਣ ਤੇ ਜਾਂ ਡਿਮਾਂਡ ਦੇ ਮੁਤਾਬਕ ਉੱਥੋਂ ਸੰਗਤਾਂ, ਗੁਰਦੁਆਰਾ ਜਾਂ ਜਿਨ੍ਹਾਂ ਨੂੰ ਵੀ ਇਹਨਾਂ ਨੇ ਇਸ਼ੂ ਕਰਨੇ ਹੁੰਦੇ ਸੀ, ਉਹ ਸਰੂਪ ਐਕਸਟਰਾ ਹੁੰਦੇ ਸੀ। ਉਹਨਾਂ ਦੀ ਗਿਣਤੀ ਦਾ ਕੋਈ ਹਿਸਾਬ ਕਿਤਾਬ ਨਹੀਂ, ਇਹ ਕਮਲਜੀਤ ਦੱਸੂਗਾ। ਤੇ ਉਹ ਸਰੂਪ ਕਿੱਥੇ ਗਏ ਤੇ ਉਹ ਓਏ ਪ੍ਰਗਟ ਗੁਰਾਂ ਕੀ ਦੇਹ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਵੀ ਬਲੈਕ ਕੀਤੀ ਇਹਨਾਂ ਨੇ। ਇਹ ਕਮਲਜੀਤ ਦੱਸੂਗਾ ਤੇ ਉਹ ਜਾਂਚ ਹੋਣੀ ਹੈ। ਫਿਰ ਇਹ ਸਾਰੀ ਅੰਤਰਿਮ ਕਮੇਟੀ, ਧਾਮੀ ਸ਼ਾਮੀ ਜਿੰਨੇ ਵੀ ਨੇ ਨਾ, ਇਹ ਸੁਖਬੀਰ ਬਾਦਲ, ਇਹ ਸਤਿੰਦਰ ਕੋਹਲੀ, ਕੱਲੀ ਗੱਲ ਇੱਥੇ ਨਹੀਂ ਚੱਲਣੀ। ਪੀਟੀਸੀ ਪ੍ਰਵਾਜ ਮੀਡੀਏ ਦੀ ਵੀ ਇਨਕੁਆਰੀ ਹੋਵੇਗੀ। ਤੇ ਇਹ ਅਗਰ ਸੰਗਤਾਂ 'ਚ ਜਾਗਰਤੀ ਹੋਰ ਆ ਗਈ, ਅਗਰ ਸੋਸ਼ਲ ਮੀਡੀਆ ਨੇ ਇਹ ਗੱਲ ਹੋਰ ਚੁੱਕ ਲਈ, ਤਾਂ ਸ਼੍ਰੋਮਣੀ ਕਮੇਟੀ ਨੂੰ ਮਜਬੂਰ ਹੋਣਾ ਪਵੇਗਾ ਪ੍ਰਵਾਜ ਮੀਡੀਆ ਬੰਦ ਕਰਨ ਲਈ, ਭਾਵੇਂ ਉਹ ਸੁਖਬੀਰ ਬਾਦਲ ਦਾ ਇਹਨਾਂ ਦੇ ਜਿੰਨਾ ਮਰਜ਼ੀ ਕਬਜ਼ਾ ਹੋਵੇ। ਤੇ ਸ਼੍ਰੋਮਣੀ ਕਮੇਟੀ ਨੂੰ ਸੰਗਤਾਂ ਸਾਹਮਣੇ ਇਹ ਵਾਅਦਾ ਕਰਨਾ ਪਵੇਗਾ ਕਿ ਉਹ ਜਲਦੀ ਤੋਂ ਜਲਦੀ ਆਪਣਾ ਚੈਨਲ ਚਲਾਏਗੀ। ਆਪ ਹੀ ਚਲਾਉਣਾ ਪਊ, ਕਿਉਂਕਿ ਜਾਂਚ ਅਧਿਕਾਰੀਆਂ ਨੇ ਜੋ ਰਾਹ ਅਖਤਿਆਰ ਕੀਤਾ ਹੈ, ਕੋਹਲੀ ਤੋਂ ਬਾਅਦ ਕਮਲਜੀਤ, ਕਮਲਜੀਤ ਤੋਂ ਬਾਅਦ ਧਾਮੀ, ਵਿਰਕ, ਸੁਖਬੀਰ ਬਾਦਲ, ਭੂਰਾ ਕੋਨਾ, ਹੋਰ ਇੱਕ ਦੋ ਸਕੱਤਰ, ਰੂਪ ਸਿੰਘ ਸਕੱਤਰ ਨੂੰ ਵੀ ਬਾਹਰੋਂ ਬੁਲਾਇਆ ਜਾਊਗਾ। ਜਦੋਂ ਪੂਰੀ ਇਨਕੁਆਰੀ ਹੋਈ, ਬਾਜ ਸਿੰਘ ਵਰਗੇ ਕਿੰਨੇ ਉਹ ਆਪਣੇ ਆਪ ਦੱਸਣਗੇ। ਹਾਲਾਂਕਿ ਉਹ ਅੱਧ ਪਚੱਧ ਦੱਸ ਰਹੇ, ਅੱਧਾ ਝੂਠ ਅੱਧਾ ਸੱਚ, ਕਿਉਂਕਿ ਉਹ ਫਸਦੇ ਨੇ, ਉਹ ਤਾਂ ਫਸੇ ਹੋਏ ਹੈਗੇ ਨੇ। ਹੁਣ ਜਾਂਚ ਐਸੀ ਸਿਰੇ ਲੱਗੂਗੀ, ਤਿੰਨ ਸੌ ਅਠਾਈ ਨਹੀਂ ਹਜ਼ਾਰਾਂ ਦੀ ਗਿਣਤੀ 'ਚ ਪਾਵਨ ਸਰੂਪ ਇਹਨਾਂ ਨੇ ਲਾਪਤਾ ਕੀਤੇ ਨੇ। ਦੋ ਨੰਬਰ 'ਚ ਗੁਰਾਂ ਦੀ ਦੇਹ ਵੇਚੀ ਹੈ, ਗੁਰਾਂ ਦੀ ਪ੍ਰਗਟ ਦੇਹ ਦਾ ਇਹਨਾਂ ਨੇ ਮੁੱਲ ਵੱਟਿਆ ਹੈ। ਇਹ ਸੰਗਤਾਂ ਦੇ ਸਾਹਮਣੇ ਸੱਚਾਈ ਆਉਣ ਵਾਲੀ ਹੈ। ਤੇ ਇਹ ਧਾਮੀ ਜਿੰਨਾ ਮਰਜ਼ੀ ਸ਼ੋਰ ਮਚਾਈ ਜਾ, ਧਰਮ 'ਚ ਦਖਲ ਅੰਦਾਜ਼ੀ ਹੈ। ਓਏ ਤੁਸੀਂ ਧਰਮ 'ਚ ਗੰਦ ਪਾਈ ਜਾਵੋ ਤੇ ਤੁਹਾਨੂੰ ਕੋਈ ਗ੍ਰਿਫਤਾਰ ਵੀ ਨਾ ਕਰੇ। ਧਾਮੀ ਤਕੜਾ ਹੋ ਜਾ, ਗ੍ਰਿਫਤਾਰੀ ਤੇਰੀ ਵੀ ਹੋਣੀ ਹੈ, ਰਘੂਜੀਤ ਵਿਰਕ ਤੇਰੀ ਵੀ ਹੋਣੀ ਹੈ। ਫਸੋਗੇ ਤੁਸੀਂ ਸਾਰੇ, ਤੁਹਾਡੇ ਸਕੱਤਰ ਵੀ ਫਸਣਗੇ। ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਤਾਂ ਹੁਣ ਨਿਤਰਨਾ। ਇਹ ਹੁਣ ਸਿੱਟ ਹੀ ਦੱਸੇਗੀ ਕਿ ਸਰੂਪ ਕਿੱਥੇ ਕਿੱਥੇ ਗਏ ਨੇ। ਇੰਨਾ ਤਾਂ ਸਭ ਨੂੰ ਪਤਾ ਲੱਗ ਗਿਆ ਕਿ ਇੱਕ ਬੱਸ ਤਾਂ ਘੱਟੋ ਘੱਟ ਮਹਾਰਾਸ਼ਟਰ 'ਚ ਗਈ ਹੈ, ਤੇ ਸਰੂਪ ਨਾਗਪੁਰ ਗਏ ਨੇ ਕਿ ਦਾਦਰ ਸਾਹਿਬ ਦੇ ਗੁਰਦੁਆਰੇ 'ਚ ਗਏ ਨੇ, ਜਾਂ ਸਿੱਖ ਸੰਗਤਾਂ ਕੋਲੇ ਗਏ ਨੇ, ਜਾਂ ਮੌਕਾ ਪੈਣ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲਿਆਂ ਕੋਲੇ ਗਏ ਨੇ। ਇਹਦਾ ਨਿਤਾਰਾ ਵੀ ਸਿੱਟ ਹੀ। ਬੜਾ ਸ਼ੋਰ ਮਚਾ ਰਿਹਾ ਧਾਮੀ। ਕੜਗੱਜ ਸਾਹਿਬ ਦੇ ਬਿਆਨ ਵੀ ਆ ਰਹੇ ਨੇ, ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ, ਇਹ ਦਖਲਅੰਦਾਜ਼ੀ ਹੈ। ਕਿਉਂ ਜੀ, ਦੋਸ਼ੀਆਂ ਨੂੰ ਫੜਨਾ ਦਖਲਅੰਦਾਜ਼ੀ ਹੈ? ਇਹ ਧਰਮ 'ਚ ਦਖਲਅੰਦਾਜ਼ੀ ਕਿਵੇਂ ਹੋਈ? ਉਹ ਤਾਂ ਤੁਹਾਡੇ ਮੁਲਾਜ਼ਮ ਹੀ ਨਹੀਂ, ਉਹ ਦੋਸ਼ੀ ਕਲੀਅਰ ਹੋ ਗਏ। ਹੁਣ ਦੋਸ਼ੀਆਂ ਨੂੰ ਫੜ ਕੇ ਉਹਨਾਂ ਦੀ ਜਾਂਚ ਕੀਤੀ ਜਾਊਗੀ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਸਰੂਪਾਂ ਦਾ ਜੋ ਲਾਪਤਾ ਹੋਏ ਨੇ ਉਹਨਾਂ ਦਾ ਪਤਾ ਲਾਇਆ ਜਾਊਗਾ। ਇਹ ਧਰਮ 'ਚ ਦਖਲਅੰਦਾਜ਼ੀ ਹੋਈ ਕਿ ਪੁੰਨ ਦਾ ਕੰਮ ਹੋਇਆ?
ਜੇ ਇੱਕ ਅੱਧਾ ਸਰੂਪ ਡੇਰਾ ਪ੍ਰੇਮੀਆਂ ਦੇ ਹੱਥ ਚੜ੍ਹ ਗਿਆ ਸੀ, ਕਿੰਨਾ ਕੋਹਰਾਮ ਮੱਚਿਆ ਸੀ। ਤੇ ਹੁਣ ਹੁਣ ਤਾਂ ਸੈਂਕੜਿਆਂ ਦੀ ਗਿਣਤੀ 'ਚ ਨੇ, ਕੁਝ ਵੀ ਹੋ ਸਕਦਾ ਹੈ। ਜੇ ਹਰਜਿੰਦਰ ਸਿੰਘ ਧਾਮੀ, ਇਹਨਾਂ ਦੀ ਅੰਤਰਿਮ ਕਮੇਟੀ, ਸ਼੍ਰੋਮਣੀ ਕਮੇਟੀ, ਜੇ ਤੁਸੀਂ ਦੁੱਧ ਧੋਤੇ ਹੋ, ਸੱਚੇ ਹੋ ਵੀ ਨਹੀਂ ਜੇ ਲਾਪਤਾ ਨਹੀਂ ਹੋਏ, ਬੇਅਦਬੀ ਨਹੀਂ ਹੋਈ, ਤਾਂ ਫਿਰ ਦੱਸੋ ਸਰੂਪ ਕਿੱਥੇ ਕਿੱਥੇ ਗਏ ਨੇ? ਨਹੀਂ ਨਾ ਦੱਸਦੇ, ਕਿਉਂਕਿ ਉਹਨਾਂ ਦੀ ਜੋ ਨਜਾਇਜ਼ ਦੋ ਨੰਬਰ ਦੀ ਕਮਾਈ ਹੈ ਉਹ ਸਾਰਿਆਂ ਨੇ ਛਕੀ ਹੈ। ਇੱਕ ਹੋਰ ਸੰਗਤਾਂ ਨੂੰ ਬੇਨਤੀ ਹੈ ਕਿ ਇਹਨਾਂ ਦਾ ਕੋਈ ਭਰੋਸਾ ਨਹੀਂ। ਰਿਮਾਂਡ ਦੇ ਦੌਰਾਨ ਸਤਿੰਦਰ ਕੋਹਲੀ ਆਪਣੇ ਸਾਰੇ ਗੁਨਾਹ ਕਬੂਲ ਕਰ ਲਵੇ, ਕਰੋੜਾਂ ਰੁਪਏ ਵਾਪਸ ਦੇਣੇ ਵੀ ਪ੍ਰਵਾਨ ਕਰ ਲਵੇ। ਕਮਲਜੀਤ ਉਹਦਾ ਮੰਨ ਜਾਣਾ, ਉਹ ਕੋਈ ਨਹੀਂ, ਉਹ ਛੋਟੀ ਮਛਲੀ ਹੈ, ਉਹਨੂੰ ਕਾਬੂ ਕਰ ਲੈਣਗੇ। ਪਰ ਇਹਨਾਂ ਦੇ ਜੋ ਸੁਖਬੀਰ ਬਾਦਲ, ਧਾਮੀ, ਰਘੂਜੀਤ ਵਿਰਕ, ਗੜਗੱਜ ਸਾਹਿਬ, ਕੀ ਇਹ ਪਹਿਲਾਂ ਜਿਵੇਂ ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ ਸਾਰੇ ਗੁਨਾਹ ਕਬੂਲ ਕਰ ਲਏ ਸੀ, ਸਜ਼ਾ ਵੀ ਲਵਾ ਲਈ ਸੀ, ਤੇ ਫਿਰ ਚੌਦਾਂ ਜਨਵਰੀ ਨੂੰ ਮੁਕਤਸਰ ਜਾ ਕੇ ਸਾਰੇ ਗੁਨਾਹ ਮੁੱਕਰ ਗਏ, ਕੀ ਇਹ ਉਹੀ ਹਰਕਤਾਂ ਫੇਰ ਨਹੀਂ ਕਰਨਗੇ? ਕੌਮ ਨੂੰ ਜਾਗਰਤ ਹੋਣਾ ਪਵੇਗਾ। ਜੇ ਕੇਂਦਰ ਸਰਕਾਰ ਇਹਨਾਂ ਦੀ ਹਮਾਇਤ ਕਰਦੀ ਹੈ, ਚੋਣਾਂ ਨਹੀਂ ਕਰਾਉਂਦੀ, ਐਕਸਪਾਇਰ ਹੋਈ ਹੋਈ ਸ਼੍ਰੋਮਣੀ ਗੁਰਦੁਆਰਾ ਕਮੇਟੀ, ਤਾਂ ਸਿੱਖ ਕੌਮ ਪੰਥਕ ਕਨਵੈਨਸ਼ਨ ਜਾਂ ਸਰਬੱਤ ਖਾਲਸਾ ਬੁਲਾਉਣ ਵਾਲੇ ਕਮਰ ਕਸੇ ਕਰ ਲਏ, ਗੁਰੂ ਅਸ਼ੀਰਵਾਦ ਦੇਣਗੇ, ਗੁਰੂ ਆਗਿਆ ਦੇਣਗੇ, ਤਾਂ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਅਕਸ ਨੂੰ ਢਾਹ ਨਾ ਲੱਗੇ। ਸਤਿ ਸ਼੍ਰੀ ਅਕਾਲ।
Dard e qaum, dard e
ਜੇਕਰ ਤੁਹਾਨੂੰ ਸਾਡੀਆਂ ਵੀਡੀਓਜ਼ ਵਧੀਆ ਲੱਗਦੀਆਂ ਨੇ ਤਾਂ ਸਾਡੇ ਚੈਨਲ ਦਰਦ ਕੌਮ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ।